Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 494 ਤੋਂ ਲੈ ਕੇ 496 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਰਾਮਦਾਸ ਜੀ ਦੀ ਬਾਣੀ ਰਾਗ ਗੂਜਰੀ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੂਜਰੀ ਮਹੱਲਾ ਚੌਥਾ, ਘਰ ਤੀਜਾ। ਮਾਈ ਬਾਪ ਪੁੱਤਰ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰ ਦੀਏ। ਹਮਰਾ ਜੋਰ ਸਭ ਰਹਿਓ ਮੇਰੇ ਵੀਰ, ਹਰ ਕਾ ਤਨ ਮਨ ਸਭ ਹਰ ਕੈ ਵਸ ਹੈ ਸਰੀਰ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਜਿਹੜੇ ਸਾਡੇ ਰਿਸ਼ਤੇ ਬਣੇ ਹੋਏ ਨੇ, ਮਾਤਾ ਪਿਤਾ ਪੁੱਤਰ ਹੋਰ ਸਾਰੇ ਸੰਬੰਧੀ, ਸਾਰੇ ਰਿਸ਼ਤੇ ਜਿਹੜੇ ਬਣੇ ਨੇ, ਇਹ ਕਹਿੰਦੇ ਜੀਵ ਦੇ ਰਿਸ਼ਤੇ ਪਰਮਾਤਮਾ ਨੇ ਬਣਾਏ ਨੇ। ਇਹਦੇ ਵਿੱਚ ਜੀਵ ਦਾ ਕੋਈ ਜ਼ੋਰ ਨਹੀਂ, ਇਹ ਸਭ ਪਰਮਾਤਮਾ ਦੀ ਖੇਡ ਹੈ। ਫਿਰ ਕਹਿੰਦੇ ਵੀ ਪਰਮਾਤਮਾ ਨੇ ਸਾਡਾ ਹਿਰਦਾ, ਮਨ, ਸਭ ਸਰੀਰ ਜਿਹੜਾ ਸਾਡਾ ਹੈ ਉਹ ਪਰਮਾਤਮਾ ਦੇ ਵਸ ਵਿੱਚ ਹੈ, ਜਿਸ ਤਰ੍ਹਾਂ ਪਰਮਾਤਮਾ ਨੇ ਖੇਡ ਰਚੀ ਹੈ ਸੰਸਾਰ ਦੀ। ਫਿਰ ਕਹਿੰਦੇ ਜਿਹੜੇ ਇਹ ਰਿਸ਼ਤੇ ਬਣੇ ਹੋਏ ਨੇ, ਇਹ ਜੀਵਨ ਦੀ ਜਿਹੜੀ ਅਸਲੀਅਤ ਹੈ ਜਾਂ ਜੀਵਨ ਦੇ ਸਹੀ ਰਸਤੇ 'ਤੇ ਚੱਲਣ ਦੇ ਲਈ ਇਹ ਰਿਸ਼ਤੇ ਕੋਈ ਰੁਕਾਵਟ ਨਹੀਂ ਹਨ, ਕਿਉਂਕਿ ਇਹ ਪਰਮੇਸ਼ਰ ਨੇ ਹੀ ਬਣਾ ਕੇ ਦਿੱਤੇ ਨੇ ਸਾਨੂੰ। ਅਤੇ ਇਹ ਰਿਸ਼ਤੇ ਜਿਸ ਤਰ੍ਹਾਂ ਆਪਾਂ ਕੱਲ੍ਹ ਇੱਕ ਸ਼ਬਦ ਦੀ ਸਾਂਝ ਪਾਈ ਸੀ ਆਪਣੇ ਜਿਹੜਾ ਦੂਸਰਾ YouTube ਦਾ ਚੈਨਲ ਹੈ ਸਤਸੰਗ ਸੱਚ ਕੀ ਬਾਤ, ਕਿ ਜਿਹੜੇ ਸਾਡੇ ਰਿਸ਼ਤੇ ਬਣਦੇ ਨੇ ਇਹ ਸਾਡੇ ਪੂਰਬਲੇ ਕਰਮਾਂ ਦੇ ਅਨੁਸਾਰ ਬਣਦੇ ਨੇ। ਜਿਸ ਜਿਸ ਜੀਵ ਨਾਲ ਵੀ ਸਾਡਾ ਸੰਬੰਧ ਜੁੜਦਾ ਇਸ ਜਨਮ ਦੇ ਵਿੱਚ, ਸਾਡੇ ਪੂਰਬਲੇ ਕਰਮਾਂ ਦੇ ਕੋਈ ਸਿੱਖਣ ਸਿਖਾਉਣ ਦੇ, ਕੋਈ ਦੇਣ ਲੈਣ ਦੇ ਸੰਬੰਧ ਜਿਹੜੇ ਰਹਿੰਦੇ ਨੇ, ਉਹਨਾਂ ਕਰਕੇ ਰਿਸ਼ਤੇ ਬਣ ਰਹੇ ਨੇ। ਪਰ ਇਹ ਜਿਹੜੀਆਂ ਗੱਲਾਂ ਨੇ ਭੇਦ ਦੀਆਂ, ਇਹ ਜਦੋਂ ਪਰਮਾਤਮਾ ਵੱਲੋਂ ਜੀਵਨ ਦੀ ਅਸਲੀਅਤ ਸਮਝ ਲੱਗਦੀ ਆ ਨਾ, ਪਰਮਾਤਮਾ ਦਾ ਅਨੁਭਵ ਜੀਵ ਨੂੰ ਹੁੰਦਾ, ਫਿਰ ਉਦੋਂ ਹੀ ਇਹਨਾਂ ਸਾਰੀਆਂ ਗੱਲਾਂ ਦਾ ਵੀ ਪਤਾ ਚੱਲਦਾ। Waheguru Ji, Waheguru Ji. ਭਗਤ ਜਨਾ ਕੋ ਸਰਦਾ ਆਪ ਹਰ ਲਾਈ, ਵਿੱਚੇ ਗ੍ਰਹਿਸਤ ਉਦਾਸ ਰਹਾਈ। ਫਿਰ ਕਹਿੰਦੇ ਜਿਹੜੇ ਜੀਵ ਭਗਤੀ ਕਰਦੇ ਨੇ, ਪਰਮੇਸ਼ਰ ਦੇ ਨਾਲ ਪ੍ਰੀਤ ਪਈ ਹੋਈ ਆ, ਉਹ ਗ੍ਰਹਿਸਤ ਵਿੱਚ ਰਹਿੰਦਿਆਂ ਵੀ ਗ੍ਰਹਿਸਤ ਤੋਂ ਨਿਰਲੇਪ ਨੇ। ਇਹ ਵੀ ਪਰਮੇਸ਼ਰ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ ਹੁੰਦੀ ਆ।
ਜਬ ਅੰਤਰ ਪ੍ਰੀਤ ਹਰ ਸਿਉ ਬਨ ਆਈ, ਤਬ ਜੋ ਕਿਛ ਕਰੇ ਸੋ ਮੇਰੇ ਹਰ ਪ੍ਰਭ ਪਾਈ। ਜਦੋਂ ਕਹਿੰਦੇ ਜੀਵ ਦੇ ਅੰਦਰ ਪਰਮੇਸ਼ਰ ਦੇ ਨਾਲ ਪ੍ਰੀਤ ਪੈਦਾ ਹੋ ਜਾਂਦੀ ਆ, ਫਿਰ ਉਹ ਜੀਵ ਪਰਮੇਸ਼ਰ ਦੀ ਰਜ਼ਾ ਦੇ ਅਨੁਸਾਰ ਹੀ ਕੰਮ ਕਰਦਾ ਤੇ ਜੋ ਵੀ ਉਹ ਕਰਮ ਕਰਦਾ ਉਹ ਪਰਮੇਸ਼ਰ ਨੂੰ ਭਾ ਜਾਂਦਾ। ਜਿਤ ਕਾਰੈ ਹਮ ਜਿਤ ਕਾਰੈ ਕਮ ਹਮ ਹਰ ਲਾਏ, ਸੋ ਹਮ ਕਰੈ ਜੋ ਆਪ ਕਰਾਏ। ਕਹਿੰਦੇ ਅਸੀਂ ਉਹੀ ਕਰਮ ਕਰਦੇ ਹਾਂ ਜਿੱਥੇ ਸਾਨੂੰ ਪਰਮੇਸ਼ਰ ਨੇ ਖੜ੍ਹਾ ਕੀਤਾ ਕਰਨ ਲਈ। ਅਸੀਂ ਉਹਦੀ ਰਜ਼ਾ ਤੋਂ ਬਾਹਰ ਨਹੀਂ ਜਾ ਸਕਦੇ। ਜਿੱਥੇ ਸਾਨੂੰ ਉਹਨੇ ਲਾਇਆ, ਅਸੀਂ ਉਸੇ ਧੰਦੇ 'ਚ ਲੱਗੇ ਹਾਂ। ਜਿਨ ਕੀ ਭਗਤ ਮੇਰੇ ਪ੍ਰਭ ਪਾਈ, ਤੇ ਜਨ ਨਾਨਕ RAM ਨਾਮ ਲਿਵ ਲਾਈ। ਕਹਿੰਦੇ ਜਿਨ੍ਹਾਂ ਦੀ ਭਗਤੀ ਪਰਮੇਸ਼ਰ ਨੂੰ ਪ੍ਰਸੰਨ ਕਰ ਦਿੰਦੀ ਹੈ, ਨਾਨਕ ਜੀ ਕਹਿੰਦੇ ਨੇ ਉਸ ਜੀਵ ਦੀ ਲਿਵ ਨਾਮ ਵਿੱਚ ਲੱਗ ਜਾਂਦੀ ਹੈ ਪਰਮੇਸ਼ਰ ਦੇ ਵਿੱਚ। ਗੂਜਰੀ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਹੇ ਰੇ ਮਨ ਚਿਤਵੈ ਉਦਮ, ਜਾ ਆਹਰ ਹਰ ਜੀਉ ਪਰਿਆ। ਸੈਲ ਪਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋਇ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਰਹਾਉ। ਹਾਂਜੀ, ਹੁਣ ਇੱਥੋਂ ਪੰਚਮ ਪਾਤਸ਼ਾਹ ਜੀ ਦੀ ਬਾਣੀ ਸ਼ੁਰੂ ਹੁੰਦੀ ਹੈ। ਇਹ ਸ਼ਬਦ ਆਪਾਂ ਹਰ ਰੋਜ਼ ਰਹਿਰਾਸ ਸਾਹਿਬ ਦੇ ਪਾਠ ਵਿੱਚ ਵੀ ਪੜ੍ਹਦੇ ਹਾਂ। ਪਾਤਸ਼ਾਹ ਕਹਿੰਦੇ ਨੇ, ਹੇ ਜੀਵ, ਕਹਿੰਦੇ ਉਸ ਰਿਜ਼ਕ ਦੇ ਲਈ ਤੂੰ ਕਿਉਂ ਚਿੰਤਾ ਕਰਦਾ ਜਿਹੜਾ ਰਿਜ਼ਕ ਅਪਣਾਉਣ ਦੀ ਜ਼ਿੰਮੇਵਾਰੀ ਵਿੱਚ, ਆਹਰ ਵਿੱਚ ਪਰਮਾਤਮਾ ਆਪ ਲੱਗਿਆ ਹੋਇਆ। ਕਹਿੰਦੇ ਪਹਾੜਾਂ ਦੇ ਜਿਹੜੇ ਪੱਥਰ ਨੇ, ਉਹਨਾਂ ਦੇ ਵਿੱਚ ਜਿਹੜੇ ਜੰਤ ਰਹਿੰਦੇ ਨੇ, ਉਹਨਾਂ ਨੂੰ ਵੀ ਤਾਂ ਪਚਾਉਂਦਾ ਹੈ। ਉਹਨਾਂ ਦੀ ਖੁਰਾਕ ਪਹਿਲਾਂ ਹੀ ਬਣਾ ਕੇ ਉੱਥੇ ਤਿਆਰ ਕਰਕੇ ਰੱਖੀ ਆ। ਕਹਿੰਦੇ ਤੂੰ ਕਿਉਂ ਚਿੰਤਾ 'ਚ ਹੈ ਆਪਣੇ ਕਹਿੰਦੇ ਰਿਜ਼ਕ ਦੇ ਲਈ? ਸਾਰਿਆਂ ਨੂੰ ਰਿਜ਼ਕ ਪਹੁੰਚਾਉਣ ਦੀ ਜ਼ਿੰਮੇਵਾਰੀ ਕਹਿੰਦੇ ਪਰਮੇਸ਼ਰ ਦੀ ਆਪਣੀ ਹੈ। ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੇ ਤਰਿਆ। ਕਹਿੰਦੇ ਜੋ ਜੀਵ ਸਤ ਸੰਗਤ ਦੇ ਵਿੱਚ ਮਿਲ ਕੇ ਉਹਦਾ ਨਾਮ ਲੈਂਦਾ, ਉਹ ਇਸ ਭਵਜਲ ਨੂੰ ਪਾਰ ਕਰ ਜਾਂਦਾ। ਗੁਰੂ ਦੀ ਕਿਰਪਾ ਦੇ ਨਾਲ ਕਹਿੰਦੇ ਜਿਸ ਜੀਵ ਨੇ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲਈ, ਕਹਿੰਦੇ ਉਹ ਇਸ ਤਰ੍ਹਾਂ ਹੈ, ਉਹਦਾ ਆਤਮਿਕ ਜੀਵਨ ਇਸ ਤਰ੍ਹਾਂ ਹਰਿਆ ਭਰਿਆ ਹੋ ਜਾਂਦਾ ਜਿਵੇਂ ਕੋਈ ਸੁੱਕੇ ਦਰਖਤ ਨੂੰ ਪਾਣੀ ਪੈਂਦਾ ਤਾਂ ਉਹ ਮਤਲਬ ਹਰਿਆ ਭਰਿਆ ਹੋ ਜਾਂਦਾ।
ਜਨਨ ਪਿਤਾ ਲੋਕ ਸੁਤ ਬਨਤਾ, ਕੋਇ ਨ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਕਹਿੰਦੇ ਹੇ ਜੀਵ, ਮਾਤਾ ਪਿਤਾ ਪੁੱਤਰ ਇਸਤਰੀ, ਇਹ ਕਹਿੰਦੇ ਕੋਈ ਕਿਸੇ ਨੂੰ ਆਸਰਾ ਨਹੀਂ ਦੇ ਸਕਦਾ ਜਿਸ ਤਰ੍ਹਾਂ ਦਾ ਆਸਰਾ ਪਰਮੇਸ਼ਰ ਦਿੰਦਾ। ਕਹਿੰਦੇ ਤੂੰ ਕਿਉਂ ਆਪਣੀ ਰਿਜ਼ਕ ਦੇ ਲਈ ਚਿੰਤਾ ਵਿੱਚ ਰਹਿੰਦਾ? ਕਹਿੰਦੇ ਹਰ ਇੱਕ ਜੀਵ ਦੇ ਰਿਜ਼ਕ ਦਾ ਜ਼ਿੰਮਾ ਪਰਮਾਤਮਾ ਨੇ ਉਠਾਇਆ ਹੋਇਆ। ਊਡੈ ਊੜ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਛਰਿਆ। ਉਨ ਕਵਨ ਖਲਾਵੈ ਕਵਨ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਕਹਿੰਦੇ ਜਿਹੜੀਆਂ ਕੂੰਜਾਂ ਹੁੰਦੀਆਂ ਨੇ ਆਪਣੇ ਆਲਣਿਆਂ ਕੋਲੋਂ 100-100 ਕੋਹ ਕਹਿੰਦੇ ਉੱਡ ਕੇ ਦੂਰ ਚਲੀਆਂ ਜਾਂਦੀਆਂ ਨੇ, ਪਿੱਛੇ ਉਹਨਾਂ ਦੇ ਬੱਚੇ ਹੁੰਦੇ ਨੇ। ਕਹਿੰਦੇ ਫਿਰ ਉਹਨਾਂ ਨੂੰ ਕੌਣ ਚੋਗਾ ਖਵਾਉਂਦਾ, ਕੌਣ ਉਹਨਾਂ ਦੀ ਪਾਲਣਾ ਕਰਦਾ? ਕਹਿੰਦੇ ਸਿਰਫ ਉਹ ਕੂੰਜ ਆਪਣੇ ਬੱਚੇ ਦਾ ਖਿਆਲ ਮਨ ਵਿੱਚ ਰੱਖਦੀ ਆ, ਬਾਕੀ ਕੁਦਰਤ ਹੀ ਉਹਨਾਂ ਨੂੰ ਪਾਲਦੀ ਆ। ਕਹਿੰਦੇ ਪਰਮੇਸ਼ਰ ਦਾ ਹੀ ਜ਼ਿੰਮਾ ਉਹਨਾਂ ਨੂੰ ਪਾਲਣ ਦਾ। ਜਿਵੇਂ ਇੱਕ ਦਿਨ ਪਿੱਛੇ ਆਪਾਂ ਉਹ ਕੁੰਮੀ ਵਰਗੇ ਪੜ੍ਹ ਕੇ ਆਏ ਸੀ ਨਾ ਬਾਣੀ ਦੇ ਵਿੱਚ ਵੀ, ਉਹ ਕੁੰਮੀ ਅੰਦਰ ਹੁੰਦੀ ਆ, ਬੱਚੇ ਬਾਹਰ ਹੁੰਦੇ ਨੇ ਰੇਤ 'ਤੇ, ਖੰਭ ਨਹੀਂ ਉੱਡ ਨਹੀਂ ਸਕਦੇ ਹੈਗੇ, ਕੁੰਮੀ ਉਹਨਾਂ ਨੂੰ ਗਾਂ ਵਾਂਗ ਦੁੱਧ ਨਹੀਂ ਪਿਲਾ ਸਕਦੀ, ਉਹਨਾਂ ਨੂੰ ਵੀ ਪਰਮੇਸ਼ਰ ਪਾਲਦਾ। ਜਦੋਂ ਆਪਣੇ ਇਹਨਾਂ ਜੀਵਾਂ ਨੂੰ ਪਰਮੇਸ਼ਰ ਪਾਲਦਾ, ਫਿਰ ਮਨੁੱਖ ਹੀ ਕਿਉਂ ਆਪਣੇ ਇਹ ਸੋਚਦਾ ਕਿ ਵੀ ਜੇ ਮੈਂ ਨਹੀਂ ਕੁਛ ਕਰਦਾ ਤਾਂ ਪਰਮੇਸ਼ਰ, ਵੀ ਮੈਂ ਹੀ ਕਰਦਾ ਸਭ ਕੁਛ, ਪਰਮੇਸ਼ਰ ਨਹੀਂ ਮੇਰੇ ਲਈ ਕਰਦਾ। ਇਹ ਜੀਵ ਦੀ ਮੈਂ ਹੈ ਨਾ ਜਿਹੜੀ ਜੀਵ ਨੂੰ ਉਡਾਈ ਫਿਰਦੀ ਆ। ਪਰਮੇਸ਼ਰ 'ਤੇ ਭਰੋਸਾ ਨਹੀਂ ਨਾ ਹੈ ਕਿ ਵੀ ਜੋ ਕਰ ਰਿਹਾ ਪਰਮੇਸ਼ਰ ਕਰ ਰਿਹਾ। Waheguru Ji, Waheguru Ji. ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਕਹਿੰਦੇ ਸਾਰੇ ਸੰਸਾਰ ਦੇ ਖਜ਼ਾਨੇ, ਸਾਰੀਆਂ ਜਿਹੜੀਆਂ ਹੈਗੀਆਂ ਨੇ ਅਸ਼ਟ 10 ਆਸ 18 ਸਿੱਧੀਆਂ ਜਿਨ੍ਹਾਂ ਨੂੰ ਕਹਿੰਦੇ ਨੇ, ਉਹ ਸਾਰੀਆਂ ਕਹਿੰਦੇ ਪਰਮੇਸ਼ਰ ਦੇ ਹੱਥ ਦੀ ਤਲੀ 'ਤੇ ਧਰੀਆਂ ਰਹਿੰਦੀਆਂ ਨੇ। ਇਹ ਸਭ ਕੁਛ ਪਰਮੇਸ਼ਰ ਦੇ ਵੱਸ ਆ। ਕਹਿੰਦੇ ਹੇ ਪਰਮੇਸ਼ਰ ਜੀ, ਕਹਿੰਦੇ ਤੁਹਾਡੇ ਪਾਰਾਵਾਰ ਦਾ ਅੰਤ ਨਹੀਂ ਪਾਰਿਆ ਜਾ ਸਕਦਾ, ਤੁਸੀਂ ਬੜੇ ਅਪਰੰਪਰ ਹੋ, ਤੁਹਾਡੇ ਦੂਜੇ ਪਰਨੇ ਪਹੁੰਚਿਆ ਨਹੀਂ ਜਾ ਸਕਦਾ। ਪਰਮੇਸ਼ਰ ਦੇ ਕੌਤਕਾਂ ਨੂੰ ਸਮਝਣਾ ਇਨਸਾਨ ਦੇ ਹੱਥ ਵੱਸ ਨਹੀਂ ਹੈ। ਹਾਂ, ਜਿਹਨੂੰ ਉਹ ਬੁਝਾ ਦੇ ਉਹਨੂੰ ਫਿਰ ਸਮਝ ਲੱਗ ਜਾਂਦੀ ਆ। ਬਲਿਹਾਰੇ ਕਹਿੰਦੇ, ਬਲਿਹਾਰੇ ਪਰਮੇਸ਼ਰ ਜੀ।
ਗੂਜਰੀ ਮਹੱਲਾ ਪੰਜਵਾਂ ਚੌਪਦੇ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਿਆ ਚਾਰ ਕਰੈ ਖਟ ਕਰਮਾ ਇਤ ਰਾਤੇ ਸੰਸਾਰੀ। ਅੰਤਰ ਮੈਲ ਨ ਉਤਰੈ ਹਉਮੈ ਬਿਨ ਗੁਰ ਬਾਜੀ ਹਾਰੀ। ਮੇਰੇ ਠਾਕੁਰ ਰਖ ਲੇਵੋ ਕਿਰਪਾ ਧਾਰੀ। ਕੋਟ ਮਦੇ ਕੋ ਵਿਰਲਾ ਸੇਵਕ ਹੋਰ ਸਗਲੇ ਬਿਉਹਾਰੀ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਦੁਨੀਆਂਦਾਰ ਲੋਕ ਕਹਿੰਦੇ ਧਾਰਮਿਕ ਕਰਮ ਕਰਦੇ ਨੇ ਤੇ ਉਹਨਾਂ ਦੇ ਵਿੱਚ ਹੀ ਗਲਤਾਨ ਰਹਿੰਦੇ ਨੇ। ਕਹਿੰਦੇ ਜਦੋਂ ਤੱਕ ਪਰਮੇਸ਼ਰ ਦੇ ਨਾਲ ਪ੍ਰੀਤ ਨਹੀਂ ਪੈਂਦੀ, ਗੁਰੂ ਦੀ ਸ਼ਰਨ ਨਹੀਂ ਆਉਂਦੇ, ਅੰਦਰੋਂ ਮੈਲ ਨਹੀਂ ਉਤਰਦੀ ਵਿਕਾਰਾਂ ਦੀ, ਹਉਮੈ ਦੀ, ਕਹਿੰਦੇ ਗੁਰੂ ਦੀ ਸ਼ਰਨ ਤੋਂ ਬਿਨਾਂ ਇਹ ਜੀਵਨ ਦੀ ਬਾਜੀ ਹਾਰ ਜਾਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਹੀ ਕਿਰਪਾ ਧਾਰ ਕੇ ਸਾਨੂੰ ਜੀਵਾਂ ਨੂੰ ਕਹਿੰਦੇ ਇਸ ਸੰਸਾਰ ਸਾਗਰ ਤੋਂ ਤਾਰ ਲਓ। ਕਹਿੰਦੇ ਕੋਈ ਵਿਰਲਾ ਹੀ ਹੈ ਜਿਹਨੇ ਜੀਵਨ ਦੀ ਅਸਲੀਅਤ ਨੂੰ ਪਰਮੇਸ਼ਰ ਨੂੰ ਸਮਝਿਆ ਹੈ, ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਪਾਈ ਹੈ, ਪ੍ਰੀਤ ਪਾਈ ਹੈ। ਬਾਕੀ ਹੋਰ ਕਹਿੰਦੇ ਸਾਰੀ ਜਿਹੜਾ ਜਗਤ ਹੈ ਧਾਰਮਿਕ ਕੰਮਾਂ ਦੇ ਵਿੱਚ ਹੀ ਰੁੱਝਿਆ ਹੋਇਆ। ਅਸਲ ਵਿੱਚ ਪਰਮੇਸ਼ਰ ਦੇ ਨਾਲ ਕਿਵੇਂ ਮਿਲਾਪ ਹੋਣਾ, ਉਹਦੀ ਭਗਤੀ ਕਿਵੇਂ ਕਰਨੀ ਆ, ਇਹ ਕੋਈ ਵਿਰਲਾ ਹੀ ਸਮਝਿਆ। ਕਹਿੰਦੇ ਸਾਸਤ ਵੇਦ ਸਿਮਰਤ ਸਭ ਸੋਧੇ, ਸਭ ਏਕਾ ਬਾਤ ਪੁਕਾਰੀ। ਬਿਨ ਗੁਰ ਮੁਕਤ ਨ ਕੋਊ ਪਾਵੈ, ਮਨ ਵੇਖੋ ਕਰ ਵਿਚਾਰੀ। ਕਹਿੰਦੇ ਸਾਰੇ ਸ਼ਾਸਤਰ, ਵੇਦ, ਸਿਮਰਤੀਆਂ ਸਾਰੇ ਕਹਿੰਦੇ ਪੜਚੋਲ ਕੇ ਦੇਖ ਲਏ ਨੇ, ਸਾਰੇ ਇੱਕ ਹੀ ਗੱਲ ਕਹਿੰਦੇ ਨੇ। ਕਹਿੰਦੇ ਵੀ ਮਨ ਦੇ ਵਿੱਚ ਵਿਚਾਰ ਕਰਕੇ ਦੇਖੋ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਕਿਸੇ ਵੀ ਜੀਵ ਨੇ ਮਾਇਆ ਤੋਂ, ਵਿਕਾਰਾਂ ਤੋਂ ਮੁਕਤੀ ਆਵਾਗਮਨ ਤੋਂ ਨਹੀਂ ਪਾਈ ਹੈ। 68 ਮਜਨ ਕਰ ਇਸਨਾਨਾ, ਭ੍ਰਮ ਆਏ ਧਰ ਸਾਰੀ। ਅਨੇਕ ਸੋਚ ਕਰੇ ਦਿਨ ਰਾਤੀ, ਬਿਨ ਸਤਿਗੁਰ ਅੰਧਿਆਰੀ। ਜੀਵ ਚਾਹੇ ਕਹਿੰਦੇ ਸਾਰੀ ਧਰਤੀ ਦਾ ਰਟਨ ਕਰਕੇ, 68 ਤੀਰਥਾਂ ਦੇ ਇਸ਼ਨਾਨ ਕਰਕੇ ਕਹਿੰਦੇ ਇਸ ਤਰ੍ਹਾਂ ਕਹਿੰਦੇ ਰਟਨ ਕਰਦੇ ਕਰਦੇ ਆ ਜਾਂਦੇ ਨੇ, ਹੋਰ ਕਹਿੰਦੇ ਆਪਣੇ ਸਰੀਰ ਨੂੰ ਪਵਿੱਤਰ ਕਰਨ ਲਈ ਕਈ ਤਰ੍ਹਾਂ ਦੇ ਕਾਰਜ ਕਰਦੇ ਨੇ, ਪਰ ਸਤਿਗੁਰ ਦੀ ਸ਼ਰਨ ਦੇ ਵਿੱਚ ਆਉਣ ਤੋਂ ਬਿਨਾਂ ਅਗਿਆਨਤਾ ਦਾ ਹਨੇਰਾ ਬਣਿਆ ਰਹਿੰਦਾ, ਜੀਵਨ ਦੀ ਅਸਲੀਅਤ ਸਮਝ ਨਹੀਂ ਲੱਗਦੀ।
ਧਾਵਤ ਧਾਵਤ ਸਭ ਜਗ ਧਾਇਓ, ਅਬ ਆਏ ਹਰ ਦੁਆਰੀ। ਦੁਰਮਤ ਮੇਟ ਬੁੱਧ ਪਰਗਾਸੀ, ਜਨ ਨਾਨਕ ਗੁਰਮੁਖ ਤਾਰੀ। ਫੇਰ ਕਹਿੰਦੇ ਜੀਵ ਸਾਰੇ ਤੀਰਥ ਇਸ਼ਨਾਨਾਂ ਦਾ ਰਟਨ ਕਰਦੇ ਕਰਦੇ, ਧਰਤੀ ਦਾ ਕਰਦੇ ਕਰਦੇ, ਫਿਰ ਕਹਿੰਦੇ ਗੁਰੂ ਦੇ ਦੁਆਰ 'ਤੇ ਜਦੋਂ ਆਉਂਦੇ ਨੇ, ਪਰਮੇਸ਼ਰ ਦੀ ਭਾਲ ਵਿੱਚ ਗੁਰੂ ਦੇ ਦੁਆਰ 'ਤੇ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ, ਫਿਰ ਗੁਰੂ ਰਾਹੀਂ ਉਹਨਾਂ ਦੀ ਜਿਹੜੀ ਮਾੜੀ ਮੱਤ ਆ ਉਹ ਖਤਮ ਕੀਤੀ ਜਾਂਦੀ ਆ, ਉਹਨਾਂ ਦੇ ਅੰਤਰ ਆਤਮੇ ਆਤਮਿਕ ਚਾਨਣ ਕੀਤਾ ਜਾਂਦਾ। ਫਿਰ ਨਾਨਕ ਜੀ ਕਹਿੰਦੇ ਨੇ ਇਸ ਤਰ੍ਹਾਂ ਗੁਰੂ ਦੇ ਸਨਮੁਖ ਰਿਹਾਂ ਹੀ ਜੀਵ ਇਸ ਭਵਜਲ ਨੂੰ ਤਰ ਸਕਦਾ ਹੈ। ਗੂਜਰੀ ਮਹੱਲਾ ਪੰਜਵਾਂ। ਹਰ ਧਨ ਜਾਪ ਹਰ ਧਨ ਤਾਪ, ਹਰ ਧਨ ਭੋਜਨ ਪਾਇਆ। ਨਿਮਖ ਨ ਬਿਸਰੋ ਮਨ ਤੇ ਹਰ ਹਰ, ਸਾਧ ਸੰਗਤ ਮਹਿ ਪਾਇਆ। ਕਹਿੰਦੇ ਹਰੀ ਪਰਮੇਸ਼ਰ ਦਾ ਨਾਮ ਜਪਣਾ, ਨਾਮ ਧਨ ਇਕੱਠਾ ਕਰਨਾ, ਇਹੀ ਮੇਰੇ ਲਈ ਜਾਪ ਆ, ਇਹੀ ਮੇਰੇ ਲਈ ਤਪੱਸਿਆ ਹੈ, ਇਹੀ ਮੇਰੇ ਲਈ ਕਹਿੰਦੇ ਭੋਜਨ ਹੈ, ਇਹੀ ਮੇਰੀ ਆਤਮਾ ਦੀ ਖੁਰਾਕ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਕਹਿੰਦੇ ਮੇਰੇ ਹਿਰਦੇ ਤੋਂ ਇੱਕ ਪਲ ਲਈ ਵੀ ਨਾ ਵਿਸਰਿਓ। ਉਹ ਪਰਮੇਸ਼ਰ ਕਹਿੰਦੇ ਜਿਹਦਾ ਦੀਦਾਰ ਗੁਰੂ ਦੀ ਸਾਧ ਸੰਗਤ ਵਿੱਚ ਪਾਇਆ। ਮਾਈ ਖਾਟ ਆਇਓ ਘਰ ਪੂਤਾ, ਹਰ ਧਨ ਚਲਤੇ ਹਰ ਧਨ ਬੈਸੇ, ਹਰ ਧਨ ਜਾਗਤ ਸੂਤਾ ਰਹਾਉ। ਕਹਿੰਦੇ ਹੇ ਮੇਰੀ ਮਾਂ, ਸਿਰਫ ਉਹੀ ਪੁੱਤਰ ਨੇ ਧਨ ਇਕੱਠਾ ਕੀਤਾ ਜਿਹਨੇ ਕਹਿੰਦੇ ਹਰੀ ਦੇ ਨਾਮ ਨੂੰ ਚੱਲਦਿਆਂ, ਬੈਠਦਿਆਂ, ਸੌਂਦਿਆਂ, ਜਾਗਦਿਆਂ ਹਰ ਵਕਤ ਆਪਣੇ ਚੇਤੇ ਵਿੱਚ ਵਸਾ ਕੇ ਰੱਖਿਆ। ਉਹਨੇ ਹੀ ਕਹਿੰਦੇ ਲਾਹੇ ਦਾ ਵਪਾਰ ਕੀਤਾ। ਹਰ ਧਨ ਇਸਨਾਨ, ਹਰ ਧਨ ਗਿਆਨ, ਹਰ ਸੰਗ ਲਾਏ ਧਿਆਨਾ। ਹਰ ਧਨ ਤੁਲਹਾ ਹਰ ਧਨ ਬੇੜੀ, ਹਰ ਹਰ ਤਾਰ ਪਰਾਨਾ। ਕਹਿੰਦੇ ਉਸ ਜੀਵ ਨੇ ਹਰੀ ਦੇ ਨਾਮ ਨੂੰ ਹੀ ਤੀਰਥਾਂ ਦਾ ਇਸ਼ਨਾਨ ਬਣਾਇਆ, ਹਰੀ ਦੇ ਨਾਮ ਦਾ ਹੀ ਉਹਨੇ ਕਹਿੰਦੇ ਗਿਆਨ ਇਕੱਠਾ ਕੀਤਾ, ਹਰੀ ਦੇ ਨਾਮ ਵਿੱਚ ਹੀ ਪ੍ਰੀਤ ਪਾਈ ਆ। ਉਹਨੇ ਕਹਿੰਦੇ ਹਰੀ ਦੇ ਨਾਮ ਧਨ ਨੂੰ ਆਪਣੇ ਜੀਵਨ ਨੂੰ ਇਸ ਸੰਸਾਰ ਸਾਗਰ ਤੋਂ ਤਾਰਨ ਦੇ ਲਈ ਤੁਲਹਾ ਵੀ ਬਣਾਇਆ, ਬੇੜੀ ਵੀ ਬਣਾਇਆ। ਫਿਰ ਕਹਿੰਦੇ ਹਰੀ ਦੇ ਨਾਮ ਧਨ ਦੇ ਆਸਰੇ ਹੀ ਉਸਨੇ ਇਹ ਭਵਜਲ ਸੰਸਾਰ ਦੇ ਵਿਕਾਰਾਂ ਦਾ, ਮਾਇਆ ਦਾ, ਮੋਹ ਦਾ, ਤ੍ਰਿਸ਼ਨਾ ਦਾ ਨਾਮ ਧਨ ਦੇ ਆਸਰੇ ਤਰਿਆ। ਕਹਿੰਦੇ ਹਰ ਧਨ ਮੇਰੀ ਚਿੰਤ ਵਿਸਾਰੀ, ਹਰ ਧਨ ਲਾਹਿਆ ਧੋਖਾ। ਹਰ ਧਨ ਤੇ ਮੈਂ ਨਵ ਨਿਧ ਪਾਈ, ਹਾਥ ਚਰਿਓ ਹਰ ਥੋਕਾ। ਕਹਿੰਦੇ ਹਰੀ ਦੇ ਨਾਮ ਧਨ ਨੇ ਮੇਰੀ ਸਾਰੀਆਂ ਚਿੰਤਾ, ਮੇਰੇ ਸਾਰੇ ਭਰਮ, ਮੇਰੇ ਮਨ ਦੇ ਵਿੱਚੋਂ ਮਾੜੇ ਵਿਚਾਰ ਸਭ ਕੱਢ ਦਿੱਤੇ ਨੇ। ਕਹਿੰਦੇ ਹਰੀ ਦੇ ਨਾਮ ਧਨ ਨੂੰ ਪਾ ਕੇ ਕਹਿੰਦੇ ਮੈਂ ਸੰਸਾਰ ਦੇ ਨੌ ਨਿਧੀਆਂ ਖਜ਼ਾਨੇ ਪਾ ਲਏ ਨੇ। ਕਹਿੰਦੇ ਇਸ ਤਰ੍ਹਾਂ ਮੇਰੇ ਕਹਿੰਦੇ ਹਰੀ ਦਾ ਨਾਮ ਧਨ ਮੈਂ ਇਸ ਤਰ੍ਹਾਂ ਇਕੱਠਾ ਕੀਤਾ ਕਿ ਪਰਮੇਸ਼ਰ ਦਾ ਦੀਦਾਰ ਕਰ ਲਿਆ। ਕਹਿੰਦੇ ਖਾਵੋ ਖਰਚੋ ਤੋਟ ਨ ਆਵੈ, ਹਲਤ ਪਲਤ ਕੈ ਸੰਗੇ। ਲਾਦ ਖਜ਼ਾਨਾ ਗੁਰੂ ਨਾਨਕ ਕੋ ਦੀਆ, ਇਹ ਮਨ ਹਰ ਰੰਗ ਰੰਗੇ। ਕਹਿੰਦੇ ਗੁਰੂ ਨੇ ਪਰਮੇਸ਼ਰ ਨੂੰ ਕਹਿੰਦੇ ਨਾਮ ਧਨ ਬਹੁਤ ਕਹਿੰਦੇ ਮਾਤਰਾ ਦੇ ਵਿੱਚ ਦੇ ਦਿੱਤਾ, ਪੂਰੇ ਕਹਿੰਦੇ ਖਜ਼ਾਨੇ ਭਰ ਦਿੱਤੇ ਨੇ ਨਾਮ ਧਨ ਦੇ ਨਾਲ ਨਾਨਕ ਜੀ ਦੇ ਗੁਰੂ ਨੇ। ਕਹਿੰਦੇ ਇਹ ਹੁਣ ਨਾਮ ਧਨ ਇੰਨਾ, ਕਹਿੰਦੇ ਇਹਨੂੰ ਆਪ ਵੀ ਵਰਤੀਏ ਤੇ ਦੂਜਿਆਂ ਨੂੰ ਵੀ ਵਰਤਣ ਨੂੰ ਦੇਈਏ ਤਾਂ ਵੀ ਇਹ 'ਚ ਤੋਟ ਨਹੀਂ ਆਉਂਦੀ। ਤੇ ਇਹ ਨਾਮ ਧਨ ਇਸ ਲੋਕ ਵਿੱਚ ਵੀ ਸਹਾਈ ਹੋ ਰਿਹਾ ਤੇ ਪਰਲੋਕ ਵਿੱਚ ਵੀ ਸਹਾਈ ਹੋਣਾ। ਨਾਨਕ ਜੀ ਕਹਿੰਦੇ ਨੇ ਇਸ ਨਾਮ ਧਨ ਦੀ ਬਰਕਤ ਦੇ ਨਾਲ ਹੁਣ ਨਾਨਕ ਦਾ ਮਨ ਹਮੇਸ਼ਾ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ, ਕਿਸੇ ਚੀਜ਼ ਦੀ ਤੋਟ ਨਹੀਂ ਹੈ। ਨਾਮ ਧਨ ਸਾਰੀਆਂ ਭੁੱਖਾਂ ਖਤਮ ਕਰ ਦਿੰਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ।